ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੇ ਮਾਰਨਿੰਗ ਹੋਈ ਵੀ ਹੈ ਜੀ ਗੁੱਡ ਅੱਜ। ਵਧੀਆ ਮੌਸਮ ਹੈ ਅੱਜ, ਠੰਡਾ ਮੌਸਮ ਹੈ। ਹਾਂਜੀ। ਉੱਦਾਂ ਊਂ ਦੱਖਣ ਦਾ ਸਾਹ ਜਿਹਾ ਹੈਗਾ, ਮਤਲਬ ਫਿਰ ਵੀ ਚਲੋ ਵਾਹਿਗੁਰੂ ਕਿਰਪਾ ਕਰੇ ਵੀ ਮੀਂਹ ਮੂੰਹ ਕਿਤੇ ਵੀ ਨਾ ਪਵੇ ਹੁਣ। ਵੀ ਆਪਣੀ ਜਿਹੜੀ ਜੀਰੀ ਜੂਰੀ ਆ ਵੱਢਣ ਵਾਲੀ, ਉਹ ਵੱਢ ਹੋ ਜਾਵੇ ਸਹੀ ਸਲਾਮਤ, ਜਿੰਨੀ ਕੁ ਵੀ ਹੈਗੀ ਆ, ਤਿਲ ਫੁੱਲ ਜਿੰਨੀ ਕੁ ਵੀ ਹੈਗੀ, ਸਾਰਿਆਂ ਦੇ ਭਾਈ ਆਪਣੇ ਆਪਣੇ ਘਰਾਂ 'ਚ ਪਹੁੰਚ ਜਾਵੇ, ਜੇ ਵੇਚਣੇ ਆਪਣੇ ਅਰਮਾਨ ਸਾਰਿਆਂ ਦੇ ਪੂਰੇ ਹੋ ਜਾਣ। ਸਾਡੇ ਅਰਮਾਨ ਹੋ ਗਏ ਜੀ ਪੂਰੇ। ਅਸੀਂ ਡੈਡੀ ਉਡੀਕਦਾ ਤਾਂ ਪਿੰਦਰੇ ਨੂੰ ਕਈ ਤੇ ਕਈ ਚਿਰਾਂ ਦੀ ਉਡੀਕਦਾ ਤਾਂ। 8 ਸਾਲ ਦਾ ਵਕਫਾ ਕੋਈ ਥੋੜ੍ਹਾ ਨਹੀਂ ਹੁੰਦਾ ਹੈਗਾ, ਬਹੁਤ ਬੜਾ ਹੋ ਜਾਂਦਾ 8 ਸਾਲ ਦਾ ਵਕਫਾ। ਉਹ ਕਲੀਅਰ ਕਰਕੇ ਤਾਂ ਕੱਲ੍ਹ ਜਦ ਉਰੇ ਪਹੁੰਚਿਆ, ਬਹੁਤ ਇਮੋਸ਼ਨਲ ਹੋਇਆ ਸੀ ਵੀ ਤੁਸੀਂ ਵੀ, ਤੁਹਾਡੇ ਬਹੁਤ ਕਮੈਂਟ ਆਏ ਮੇਰੇ ਭੈਣਾਂ ਭਰਾਵਾਂ ਦੇ, ਕੋਈ ਹਿਸਾਬ ਹੀ ਨਹੀਂ ਵੀ। ਕਈਆਂ ਨੇ ਤਾਂ ਇਹ ਵੀ ਕਿਹਾ ਵੀ ਅਸੀਂ ਵੀ ਰੋਏ ਉਹ ਟਾਈਮ ਦੇਖ ਕੇ ਜਦੋਂ ਡੈਡੀ ਰੋਂਦਾ ਸੀ। ਚਲੋ, ਇਮੋਸ਼ਨਲ ਸਮਾਂ ਸੀ, ਕਿਉਂ ਧੀ ਪੁੱਤ ਤੇ ਮਾਂ ਬਾਪ ਨੂੰ ਬਹੁਤ ਉਮੀਦਾਂ ਹੁੰਦੀਆਂ। ਤੇ ਮੇਰਾ ਸਾਲਾ ਸਾਹਿਬ ਤੇ ਡੈਡੀ ਦਾ, ਡੈਡੀ ਕਿਆ ਲੱਗਦਾ ਤੇਰਾ?
ਬੇਟਾ ਸਾਹਿਬ।
ਬੇਟਾ ਸਾਹਿਬ, ਫਿਰ ਤੂੰ ਉੱਧਰ ਨੂੰ ਮੂੰਹ ਕਰ, ਤੂੰ ਤਾਂ ਮੰਜੇ ਪਰ ਇੱਕ ਨਕਸ਼ੇ ਜੇ ਬਣਾਈ ਜਾਂਦਾ ਬੈਠਾ। ਬੇਟਾ। ਫਿਰ ਕੈਮਰਾ ਉੱਧਰ ਆ, ਉੱਧਰ ਨੂੰ ਨਾ ਤਾਂ ਸਤਿ ਸ੍ਰੀ ਅਕਾਲ ਬੁਲਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਘੁੰਮ ਜਾ ਥੋੜ੍ਹਾ ਜਿਹਾ ਇੱਧਰ ਨੂੰ ਆ, ਹੁਣ ਉੱਧਰ ਨੂੰ ਆ, ਹੁਣ ਤੇ ਮੈਨੂੰ ਅੰਦਰ ਤੇ ਨਾ, ਹੁਣ ਮੈਂ ਹੁਣ ਜਵਾਈਆਂ ਵਾਲੀ ਫੀਲਿੰਗ ਜੀ ਲੈਂਦਾ ਥੋੜ੍ਹੀ ਜਿਹੀ। ਹੁਣ ਤੱਕ ਹੈਗੀ ਤੀ ਮੁੰਡੇ ਵਾਲੀ, ਐਵੇਂ ਤੁਹਾਨੂੰ ਦੱਸਦਾ। ਹਾਂ, ਹੁਣ ਤੱਕ ਆਪਾਂ ਨੇ ਕਬੀਲਦਾਰੀ ਸੰਭਾਲੀ ਹੋਈ ਤੇ ਹੁਣ ਆਪਾਂ ਹੋ ਗਏ ਫਾਰਗ। ਹੁਣ ਕੋਈ ਟੈਨਸ਼ਨ ਥੋੜ੍ਹਾ ਜਿਹਾ, ਹੁਣ ਕੋਈ ਸਮਾਨ ਘਟਿਆ ਵਧਿਆ, ਹੁਣ ਤਾਂ ਮੈਂ ਦੇਖ, ਹੁਣ ਤਾਂ ਮੈਂ ਆਰਡਰ ਮਾਰ ਸਕਦਾ, ਓਏ ਬਣਾਓ ਪਨੀਰ ਵਾਲੇ ਪਰੌਂਠੇ, ਜੇ ਇਹਨਾਂ ਨੇ ਪਨੀਰ ਨਾਲ ਮੇਰਾ ਸਾਲਾ ਭੱਜ ਕੇ ਜਾ ਕੇ ਪਨੀਰ ਲੈ ਕੇ ਆਊਗਾ। ਹੈਂ, ਜੇ ਮੈਂ ਪਹਿਲਾਂ ਆਇਆ ਆਰਡਰ ਮਾਰ ਦਿੰਦਾ ਉਰੇ ਆ ਕੇ, "ਉਹ ਪਨੀਰ ਬਣਾਓ।" ਸੁਰਿੰਦਰ ਨੇ ਕਹਿਣਾ, "ਵੀਰ ਜੀ, ਪਨੀਰ ਤਾਂ ਹੈ ਨਹੀਂ, ਖਮਾਣੋ ਤੋਂ ਪਹਿਲਾਂ ਪਨੀਰ ਹੀ ਲਿਆਓ ਜਾ ਕੇ।" ਉਹ ਬਿੱਲ ਤਾਂ ਵਿੱਕੀ ਨੂੰ ਖਾਣੀ ਹੋ ਜਾਣੀ ਸੀ। ਫਿਰ ਮੈਂ ਉਹ ਰੋਹਬ ਜਿਹਾ ਮਾਰਦਾ ਨਹੀਂ ਤਾਂ ਹੈਗਾ, ਜਿਹੜਾ ਰੋਹਬ ਮਾਰਨਾ ਚਾਹੀਦਾ ਤਾ। ਹੁਣ ਮੈਂ ਮਾਰਿਆ ਕਰੂੰਗਾ, ਪਰ ਮਾਰਨ ਦੀ ਲੋੜ ਹੀ ਨਹੀਂ ਪੈਣੀ। ਹੈਂ, ਉਹ ਆਪੇ ਵੀ ਨਹੀਂ ਆਈ ਜਾਂਦਾ। ਇੱਕ ਤਾਂ ਹੁੰਦਾ ਕਹਿੰਦੇ ਬਾਹਰਲੀ ਕੰਟਰੀ ਤੇ ਆ ਕੇ ਵੀ ਪਾਣੀ ਬਦਲ ਹੋ ਗਿਆ, ਹੈਂ, ਇੱਥੇ ਰੋਟੀ ਸਬਜ਼ੀ ਸਾਰਾ ਕੁਛ ਬਦਲ ਹੋ ਗਿਆ। ਜਿਹੜਾ ਕੱਲ੍ਹ ਸੁਰਿੰਦਰ ਨੇ ਸਮਾਨ ਬਣਾਇਆ ਤਾਂ ਉਹਨੇ ਰਿਜੈਕਟ ਕਰਤਾ, ਕਹਿੰਦਾ ਵੀ ਮੈਂ ਉਹ ਆਪ ਤੜਕਾ ਲਾ ਕੇ 8 ਸਾਲ ਦੇ ਵਿੱਚ ਕਹਿੰਦੇ ਜਾਂ ਬੰਦਾ ਇੱਕ ਚੀਜ਼ ਨੂੰ ਬਣਾਈ ਜਾਏ, ਬਣਾਈ ਜਾਂਦੇ, ਪਰਫੈਕਟ ਹੋ ਜਾਂਦਾ ਉਹ ਹਰ ਇੱਕ ਚੀਜ਼ ਦੇ ਵਿੱਚ। ਉਹਨੇ, ਹੈਂ, ਉਹਦੀ ਰੋਟੀ ਵੀ ਰਿਜੈਕਟ ਕਰਤੀ ਸੁਰਿੰਦਰ ਦੀ, ਸਬਜ਼ੀ ਵੀ ਰਿਜੈਕਟ ਕਰਤੀ। ਪਰ ਇੱਕ ਗੱਲ ਆ, ਰਾਤ ਡੈਡੀ ਜਿਹੜੀ ਸਬਜ਼ੀ ਬਣਾਈ ਤੀ, ਤੂੰ ਆਪਣੇ ਮੂੰਹ ਤੋਂ ਦੱਸ ਵੀ ਸਬਜ਼ੀ ਕਿਹੋ ਜਿਹੀ ਤੀ ਉਹ?
ਨਹੀਂ, ਬਹੁਤ ਸਵਾਦ।
ਉੱਚੀ ਕਾਹਤੋਂ ਨਹੀਂ ਬੋਲਦਾ?
ਨਾ, ਮੈਨੂੰ ਤਾਂ ਸਵਾਦ ਲੱਗੀ ਹੈ, ਮੈਂ ਕਹਿੰਦਾ ਜੱਸੂ ਵੀ ਖਾ ਕੇ ਗਏ।
ਸਾਰੇ ਜਿੰਨੇ ਵੀ ਜਵਾਕ ਤੇ ਜੀ, ਸਾਰੇ ਉਂਗਲੀਆਂ ਚੱਟਣ ਲਾਤੇ। ਪਰ ਇੱਕ ਗੱਲ ਹੈਗਾ ਵੀ ਉਹ ਜਿਹੜਾ ਉਹ ਜੈਤੂਤ ਦਾ ਤੇਲ ਨਾਲ ਲੈ ਕੇ ਆਇਆ ਜੀ, ਜਿਹੜਾ ਤੜਕਾ ਲਾਉਣ ਵਾਸਤੇ, ਉਹ ਆਪਾਂ ਨੂੰ ਵੀ ਰਿਕੁਆਇਰਮੈਂਟ ਕਰਦੇ ਬਹੁਤ, ਵੀ ਉਹ ਆਪਾਂ ਵੀ ਵਰਤ ਸਕਦੇ ਆ। ਤੇ ਆਪਣੇ ਜਿਹੜੇ ਆਪਣੇ ਰਿਫਾਈਂਡ ਰਫੂੰਡ ਜੇ ਆਪਾਂ ਵਰਤਦੇ, ਆਪਣੀ ਸਿਹਤ ਵਾਸਤੇ ਹੁੰਦੇ ਹਾਨੀਕਾਰਕ, ਵੀ ਉਹ ਤੇਲ ਬਹੁਤ ਵਧੀਆ ਹੁੰਦਾ।
ਹਾਂ, ਪਿਓਰ ਤੇਲ ਆ।
ਹਾਂ, ਕੁਛ ਉਹਦਾ ਵੀ ਵਿੱਚ ਸਵਾਦ ਜਾਇਕਾ ਜਾਂ ਹੁਣ ਸਬਜ਼ੀ ਇੱਕ ਨੰਬਰ ਬਣੀ ਤੀ, ਪਰ ਬਚੀ ਐ ਨਹੀਂ।
ਐਵੇਂ ਕਹਦੇ ਜੀ ਸਬਜ਼ੀ ਨੂੰ ਤੜਕਣੀ ਚੱਟਤੀ ਐਨ, ਜਿਹੜੀ ਕੜਾਹੀ 'ਚ ਸਬਜ਼ੀ ਬਣਾਈ ਸੀ।
ਭੋਰਾ ਨਹੀਂ ਵੱਜੀ ਹੈ।
ਮਿਕਸ ਵੈਜ ਅਸੀਂ ਲੈ ਆਏ ਤੇ ਜੀ ਕੱਲ੍ਹ ਜਾਂ ਗਏ ਹੋਏ ਤੇ ਬਾਜ਼ਾਰ ਨੂੰ, ਉਸ ਟਾਈਮ ਅਸੀਂ ਨਾਲੇ ਲੈ ਆਏ ਤੇ। ਤੇ ਉਹ ਕਹਿੰਦਾ ਵੀ ਹੁਣ ਸਵੇਰੇ ਸਾਝਰੇ ਹੀ ਅੱਜ, ਹਾਂ, ਸਾਝਰੇ ਕਿ ਰਾਤ ਇਹ ਕਹਿੰਦਾ ਯਾਰ ਗੋਭੀ ਭੁੱਲਿਆ। ਮੈਂ ਵੀ ਗੋਭੀ ਕੀ ਕਰਨੀ ਸੀ ਜਦੋਂ ਮਿਕਸ ਵੈਜ ਲਿਆ। ਕਹਿੰਦਾ ਸਵੇਰੇ ਬਣਾਉਣੇ ਜੀ ਪਰੌਂਠੇ, ਗੋਭੀ ਦੇ ਪਰੌਂਠੇ ਬਣਾਉਣੇ ਆ। ਮੈਂ ਕਿਹਾ ਚੱਲ ਦੇਖਦੇ ਆ ਹੁਣ ਬਈ, ਸਵੇਰ ਦਾ ਟਾਈਮ ਆ, ਸਾਝਰੇ ਸਾਝਰੇ ਬੈਠੇ ਆ, ਆਉਣੇ ਵਾਲੇ ਆਈ ਜਾਂਦੇ ਆ, ਮਿਲਣ ਸਾਰ, ਕੋਈ ਖਬਰਸਾਰ, ਕੋਈ ਆਪਣਾ ਜਿਹੜੇ ਸਾਡੇ ਸੱਜਣ ਪਿਆਰੇ ਆ, ਪਿੰਦਰ ਨੂੰ ਮਿਲਣ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਏ, ਡੱਬਾ ਚੜਾਇਆ ਸੀ ਇਹ ਮਿੱਠੇ ਦਾ ਉੱਥੇ ਤੇ ਅਰਦਾਸਾਂ ਬੇਨਤੀ 'ਚ ਸ਼ਾਮਲ ਹੋਏ। ਚਲੋ ਇਹੀ ਹੁੰਦਾ ਜੋ ਜਿਹੜੇ ਜਿਹੜੇ ਵੀ ਆਪਣੇ ਮਤਲਬ ਬੰਦੇ ਨੇ ਸੁੱਖਾਂ ਸੁੱਖੀਆਂ ਵੀ ਹੁੰਦੀਆਂ, ਉਹ ਆਪਣੀਆਂ ਸੁੱਖਾਂ ਪੂਰੀਆਂ ਕਰਨੀਆਂ ਤੇ ਆਪਣਾ ਮਹਾਰਾਜ ਨੂੰ ਧਿਆਉਣਾ। ਤੇ ਹੁਣ ਉਹ ਤੋਂ ਬਾਅਦ ਜੀ ਤੁਹਾਨੂੰ ਹੁਣ ਮਿਲਾਉਂਦਾ ਜੀ, ਅੰਦਰ ਦੋਹੇ ਜਣੇ ਮੀਆਂ ਬੀਬੀ ਰਸੋਈ ਦੇ ਵਿੱਚ ਲੱਗੇ ਪਏ ਆ। ਹੈਂ, ਉਹ ਕਹਿੰਦਾ ਮੈਨੂੰ, ਪਿੰਦਰਾ ਤਾਂ ਕਹਿੰਦਾ ਮੈਨੂੰ ਤਾਂ ਦਿਖਾਈ ਨਹੀਂ। ਮੈਂ ਇਹ ਹੁਣ ਜੇ ਤਾਂ ਕਰਨਾ ਬਈ ਦੇਖ, ਇਹ ਤਾਂ ਹੁਣ ਚੱਲਣਾ ਹੀ ਹੈ ਕੰਮ ਵਿੱਚ, ਇਹਦਾ ਲੱਲਾ ਭੱਬਾ ਵਿੱਚੇ ਹੋਈ ਜਾਣਾ। ਤੂੰ ਵਿੱਚ ਨਾ ਬੋਲੀ, ਉਹ ਗੱਲ ਵੱਖਰੀ ਹੈ। ਹਾਂ, ਜਿਹੜੀਆਂ ਅਸੀਂ ਆਪਸ 'ਚ ਗੱਲਾਂ ਕਰਨੀਆਂ ਉਹ ਤਾਂ ਕਰੀ ਜਾਣੀਆਂ। ਇੱਕ ਗੱਲ ਹੈਗੀ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੋਇਆ ਪਿਆ ਜੀ ਐਨ ਪੂਰਾ। ਹਾਂ, ਤੇ ਇੱਕ ਘਰ ਦੇ ਵਿੱਚ ਕਿਆ ਪੂਰੇ ਪਿੰਡ 'ਚ ਹੋਇਆ ਪਿਆ। ਚਲੋ ਜਿਹੜਾ ਸਾਡੇ ਨਾਲ ਇੱਕ ਵਰਤਾਂਤ ਵਾਪਰ ਗਿਆ, ਵਾਹਿਗੁਰੂ ਉਹ ਵੀ ਉਹਦੀ ਰਜ਼ਾ ਦੇ ਵਿੱਚ ਹੈ। ਚਲੋ ਜਾਣੇ ਵਾਲਾ ਚੱਲ ਗਿਆ ਤੇ ਜਿਹੜਾ ਹੁਣ ਘਰ ਦੇ ਵਿੱਚ ਮਾਹੌਲ ਆ, ਉਹ ਵੀ ਆਪਾਂ ਨੂੰ ਉੱਧਰ ਜਾਂਦੇ ਤਾਂ ਉੱਧਰ ਦੁੱਖ ਵਾਲਾ ਐਕਸੈਪਟ ਹੋ ਜਾਂਦਾ, ਜੇ ਇੱਧਰ ਆ ਜਾਂਦੇ ਆ ਤਾਂ ਆਪਣਾ ਖੁਸ਼ੀ ਵਾਲਾ ਐਕਸੈਪਟ ਹੋ ਜਾਂਦਾ। ਤੇ ਉਹਦਾ ਸਪੀਕਰ ਉੱਥੇ ਰਹਿਣ ਕਰਕੇ ਹੁਣ ਆਇਆ ਜੀ ਗੈਂ ਵਾਲੇ ਸਟਾਲੇ 'ਚ ਤੇ ਨਿਕਲ ਕੇ ਆਇਆ, ਉੱਥੇ ਹੌਲੀ ਬੋਲ ਕੇ ਸਰਦੇ ਨਹੀਂ ਹੈਗਾ। ਉਹਦਾ ਸਪੀਕਰ ਐਡਾ ਵੀ ਉਹਦੇ ਚਾਰ ਘਰਾਂ ਨੂੰ ਸੁਣਦਾ ਜਦ ਬੋਲਦਾ ਉਹ। ਥੋੜ੍ਹੀ ਜਿਹੀ ਵੀ ਗੱਲ ਬੋਲਦਾ ਫਿਰ ਸਾਨੂੰ ਔਡ ਲੱਗਦਾ, ਉਹਦੇ ਵਾਸਤੇ ਕੋਈ ਗੱਲ ਨਹੀਂ ਹੈਗੀ ਉਹ।
ਉੱਥੇ ਹੀ ਚੱਲਦਾ ਹੀ ਇਹ ਕੰਮ।
ਹਾਂ, ਉੱਥੇ ਚੱਲਦਾ ਹੀ ਇੱਕ ਦੂਏ ਨੂੰ ਉੱਚੀ ਬੋਲਣਾ, ਉਹ ਹਾਕ ਮਾਰ ਦੇਣਾ। ਉਹ ਗੈਂ ਦਾ ਫਾਰਮ ਕਿਹੜਾ ਛੋਟਾ ਜਿਹਾ ਹੁੰਦਾ, ਜਾਂ ਉਰੇ ਤੋਂ 100 ਮੀਟਰ ਉੱਧਰ ਨੂੰ ਚੱਲ ਗਿਆ, ਜੇ ਇੱਥੇ ਤਾਂ ਉੱਧਰੋਂ ਹਾਕ ਮਾਰਨੀ, ਉੱਥੇ ਕਿਹੜਾ ਸਪੀਕਰ ਲੱਗਿਆ ਵੀ ਸਪੀਕਰ 'ਤੇ ਕਹਿ ਦੇਣਾ ਕੁਛ, ਹਾਕ ਮਾਰ ਕੇ ਕਹਿਣਾ। ਉਹਦਾ ਹੁਣ ਜਿਹੜਾ ਸੰਘ ਆ ਨਾ ਉੱਥੇ, ਜਿਹੜਾ ਕੌਂ ਭਾਰਾ ਹੋਇਆ ਵਾ, ਉਹ ਉੱਚੀ ਬੋਲਦਾ ਤੇ ਥੋੜ੍ਹਾ ਜਿਹਾ ਮੈਨੂੰ ਤਾਂ ਔਡ ਲੱਗਦਾ, ਸ਼ਾਇਦ ਤੁਹਾਨੂੰ ਵੀ ਲੱਗੇ, ਕੋਈ ਗੱਲ ਨਹੀਂ, ਐਕਸੈਪਟ ਕਰ ਲਿਓ, ਤੁਹਾਡਾ ਹੀ ਭਾਈ ਹੈ, ਮੇਰਾ ਸਾਲਾ ਹੈ। ਹੈਂ, ਤੇ ਚਲੋ ਹੁਣ ਤੁਹਾਨੂੰ ਉਹਦੇ ਨਾਲ ਵੀ ਮਿਲਾਉਂਦਾ ਜੀ। ਦੇਖਦੇ ਹਾਂ ਕਿਆ ਪ੍ਰੋਗਰਾਮ ਬਣਦਾ ਅਗਲਾ, ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ
ਮੈਨੂੰ ਚਾਅ ਵੀ ਬਹੁਤ ਆ, ਮੇਰਾ ਭਰਾ ਹੈ।
ਹਾਂ, ਉਹ ਤਾਂ ਸਾਰਿਆਂ ਨੂੰ ਹੈ, ਤੈਨੂੰ ਇਕੱਲੀ ਨੂੰ ਹੈ?
ਨਹੀਂ, ਮੈਨੂੰ ਖੁਸ਼ੀ ਹੈ।
ਅੱਛਾ।
ਮੇਰਾ ਭਰਾ।
ਵੀ ਤਾਂ ਹੀ ਮੰਜੇ ਪਰ ਬੈਠਾ, ਭਰਾ ਪਰੌਂਠੇ ਲੱਗਿਆ ਵਾ ਬਣਾਉਣ।
ਨਾ ਮੈਂ ਮੇਰਾ ਭਰਾ ਕਹਿੰਦਾ ਵੀ ਤੈਂ ਅੱਜ ਸ਼ਾਮ ਨੂੰ ਆਪਣੇ ਘਰ ਨੂੰ ਚਲੇ ਜਾਣਾ, ਤੂੰ ਮੇਰੇ ਹੱਥ ਦੇ ਪਰੌਂਠੇ ਖਾ ਕੇ ਜਾ।
ਮੈਡਮ ਆਪ ਬੈਠੀ ਆ। ਅੱਛਾ।
ਹਾਂ।
ਸਰਿੰਦਰ ਦਾ ਹੈਂਡ ਪੰਪ ਆ ਗਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ
ਕੌਣ ਆ ਸਰਿੰਦਰ?
ਨਹੀਂ ਜੀ, ਮੇਰਾ ਘਰ ਵਾਲਾ ਹੈ।
ਹੈਂਡ ਪੰਪ ਆ।
ਨਹੀਂ, ਮੈਨੂੰ ਹੁਣ ਮੈਂ ਤੇਰੇ ਤੇ ਇੱਕ ਗੱਲ ਪੁੱਛਣੀ ਆ।
ਹਾਂਜੀ।
ਮੈਨੂੰ ਵੀਡੀਓ ਦੇ ਵਿੱਚ ਆਏ ਕਮੈਂਟ।
ਹਾਂਜੀ।
ਕਮੈਂਟਾਂ ਦੇ ਵਿੱਚ ਮੈਨੂੰ ਪਹਿਲਾਂ ਤਾਂ ਵਿੱਚ ਬਹੁਤ ਮੇਰੇ ਵੀਰਾਂ ਭੈਣਾਂ ਨੇ ਕਮੈਂਟ ਇਹ ਕਰੇ ਵੀ ਜਦ ਪਿੰਦਰ ਨੂੰ ਲੈਣ ਗਏ ਆ ਤੁਸੀਂ, ਵੀ ਸੁਰਿੰਦਰ ਨੂੰ ਕਾਹਤੇ ਨਹੀਂ ਨਾਲ ਲੈ ਕੇ ਗਏ?
ਹਾਂਜੀ।
ਹੁਣ ਤੂੰ ਦੱਸ, ਮੈਂ ਤੈਨੂੰ ਨਾ ਕਰੀ ਤੀ?
ਨਾ, ਤੁਸੀਂ ਤਾਂ ਨਹੀਂ ਨਾ ਕਰੀ।
ਫਿਰ ਤੂੰ ਕਾਹਤੇ ਨਹੀਂ ਗਈ?
ਫਿਰ ਭਾਜੀ ਪਿੱਛੇ ਤੇ ਉਧਰ ਦੋਏ ਘਰਾਂ ਨੇ ਵੀ ਆਉਣਾ ਥਾ।
ਹਾਂ।
ਉਹ ਵੀ ਜੇ ਮੈਂ ਹੁੰਦੀ ਤਾਂ ਹੀ ਆ ਕੇ ਬੈਠਦੇ।
ਹਾਂ।
ਜੇ ਮੈਂ ਵੀ ਚਲੇ ਜਾਂਦੀ, ਉਹਨਾਂ ਨੇ ਵੀ ਫਿਰ ਤੁਹਾਨੂੰ ਪਤਾ ਹੈ ਫਿਰ।
ਫਿਰ ਉਹਨਾਂ ਨੇ ਲੇਟ ਆ ਜਾਣਾ ਤਾਂ ਕੋਈ
ਉਹਨਾਂ ਨੇ ਲੇਟ ਹੋ ਜਾਣਾ ਤਾਂ।
ਤੇ ਹੁਣ ਦੂਸਰੀ ਗੱਲ, ਜਦ ਕੱਲ੍ਹ ਕੱਪੜੇ ਕੁੱਪੜੇ ਸ਼ਾਮ ਨੂੰ ਲੈਣ ਗਿਆ ਤਾਂ ਤੂੰ ਜਦ ਵੀ ਨਹੀਂ ਗਈ ਇਹਦੇ ਨਾਲ, ਕਿਆ ਗੱਲ, ਲੜੀ ਹੋਈ ਆ?
ਉਧਰ ਦੀਦੀ ਕਰਕੇ ਮੈਨੂੰ ਉਧਰ ਜਾਣਾ ਪੈਂਦਾ, ਉਹਨਾਂ ਦੇ ਡੰਗਰ ਮੈਂ ਹੀ ਚੋਨੀ ਆ, ਫਿਰ ਉਹਨਾਂ ਨਾਲ ਕਰਾਉਣੀ ਪੈਂਦੀ ਹੈ ਮਦਦ।
ਚੱਲ ਹਾਂ, ਉਹ ਵੀ ਜ਼ਰੂਰੀ ਤਾਂ ਨਾ। ਉਹ ਮੈਂ ਤਾਂ ਆਪਣੇ ਵੱਲ ਤੇ ਸੈਟਿਸਫਾਈ ਹੁੰਦਾ, ਮੈਨੂੰ ਨਾ ਕਹਿਣਾ ਮੇਰੇ ਪਿਆਰ ਕਰਨ ਵਾਲੇ ਸਾਰੇ ਸੱਜਣ ਪਿਆਰੇ ਵੀ ਪਤਾ ਨਹੀਂ ਵਿੱਕੀ ਜਾਣ ਕੇ ਨਹੀਂ ਲੈ ਕੇ ਗਿਆ।
ਨਾ ਬਈ, ਉਹਦੇ ਨਹੀਂ, ਪਿੰਦਰ ਨੇ ਵੀ ਕਿਹਾ, ਉਹਦੇ ਹੈਂਡ ਪੰਪ ਨੇ ਵੀ ਕਿਹਾ ਵੀ ਚੱਲ ਸੁਰਿੰਦਰੇ।
ਹਾਂ।
ਸੁਰਿੰਦਰੇ ਨਹੀਂ ਮੰਨੀ।
ਨਾ ਨਾ, ਚੱਲ ਉਧਰ ਵੀ ਜਿਹੜੀ ਡਿਊਟੀਆਂ ਜ਼ਰੂਰੀ ਆ, ਜ਼ਰੂਰੀ ਆ, ਕੱਪੜਿਆਂ ਦਾ ਤਾਂ ਕੋਈ ਚੱਕਰ ਨਹੀਂ ਤਾਂ ਹੈਗਾ।
ਭਾਜੀ ਉਧਰ ਜ਼ਰੂਰੀ।
ਇੱਕ ਗੱਲ ਹੈਗੀ ਵੀ ਮੇਰਾ ਸਾਲਾ ਜਿਹੜੇ ਪਰੌਂਠਿਆਂ 'ਚ ਜਾਨ ਪਾਉਂਦਾ ਨਾ, ਇਹ ਤਾਂ ਹੁਣ ਖਾ ਕੇ ਦੱਸੂਗਾ ਮੈਂ ਕਿਆ ਬਣਦਾ ਕਿਆ ਨਹੀਂ।
ਖਾ ਲਓ ਭਾਜੀ।
ਹਾਂ।
ਆ ਗਈ।
ਆਏ ਉਹ ਦੇਖ, ਤੁਸੀਂ ਕਰਦੇ ਕੰਜੂਸੀ, ਪਰ ਮਸਾਲਾ ਪਾਉਣ 'ਚ ਉਹਦੇ ਮਸਾਲਾ ਪੈਂਦਾ ਉੱਧਰ। ਇਹ ਤਾਂ ਇੰਨੇ ਕੁ ਮਸਾਲੇ 'ਚ ਇਹਨਾਂ ਨੇ ਦੋ ਦਿਨ ਪਰੌਂਠੇ ਖਿਲਾਈ ਜਾਣੇ ਤੇ ਮੈਨੂੰ, ਜਿੰਨੇ ਨੇ ਇੱਕ ਵਾਰ 'ਚ ਨਿਬੇੜ ਤੇ।
ਮੈਂ ਇੰਨਾ ਮਸਾਲਾ ਪਾਉਂਦੀ ਹੁੰਦੀ ਆ।
ਮੈਂ ਤੈਨੂੰ ਸਪੈਸ਼ਲ ਕਹਿੰਦਾ।
ਖਾ ਕੇ ਨਾ ਮੁੱਕਰਾ, ਏਡੀ ਰੋਟੀ ਉਹ ਬਾਅਦ ਚ ਇਹਦੀ ਉਹ ਖਾਣੀ ਇਹਨੇ ਤਾਂ ਚਲੇ ਜਾਣਾ।
ਉਹ ਨਾ ਮੈਂ ਮਸਾਲੇ ਕਰਕੇ ਕਹਿੰਦਾ ਮੈਂ ਤਾਂ ਵੀ ਮਸਾਲਾ ਘੱਟ ਪਾਉਂਦੀ ਐ ਇਹ। ਉਹ ਜਿੰਨਾ ਮਸਾਲਾ ਉਹਨੇ ਇੱਕ ਰੋਟੀ 'ਚ ਪਾਤਾ ਉੱਧਰ, ਇੰਨਾ ਮਸਾਲਾ ਚਾਰ ਪੰਜ ਪਰੌਂਠੇ।
ਮੈਂ ਕਹੀ ਜਾਂਦੀ ਆ ਵੀ ਜਿਹੜੀ ਵੀ ਮਾਂ ਚ ਸ਼ਬਦ ਕੱਢੂਗਾ, ਰੋਟੀ ਬਾਅਦ ਚ ਇਹਦੇ ਹੱਥ ਦੀ ਉਹ ਖਾਣੀ ਹੈ।
ਉਹ ਕੋਈ ਨਹੀਂ, ਖਾਊਂਗਾ ਜਦ ਮੈਂ ਇਹਦੀ ਮਿੰਨਤਾਂ ਕਰ ਲੈਣੀ ਆ। ਹੁਣ ਮੈਂ ਆਪਣੇ ਸਾਲੇ ਕੀ ਨਹੀਂ ਆ, ਹੁਣ ਮੈਂ ਆਪਣੇ ਸਾਲੇ ਕੀ ਨਹੀਂ ਆ।
ਮਾਰ ਲੱਗ ਗਿਆ ਸੁਰਿੰਦਰ ਜ਼ਿਆਦਾ।
ਫਰਕ ਹੈ।
ਫਰਕ ਹੈ।
ਐ ਹੋ ਜਾਂਦਾ।
ਹਵਾ।
ਬਰਾਬਰ ਦਾ ਭਾਈ ਆ ਜਾਂਦਾ ਨਾ ਜਦ। ਹੁਣ ਮੇਰੀ ਵੋਟਾਂ ਵੱਧ ਗਈਆਂ। ਪਹਿਲਾਂ ਤੁਸੀਂ ਦੋ ਜਣੇ ਇਕੱਠੇ ਹੋ ਜਾਂਦੇ ਤੇ ਜਿੱਕਣਾ ਸੁੱਖੋ ਔਰ ਤੂੰ ਇਕੱਠੀ ਹੋ ਜਾਂਦੀ ਮਾਲਾ, ਉਰੇ ਤੁਸੀਂ ਦੋਵੇਂ ਇਕੱਠੇ ਹੋ ਜਾਂਦੇ, ਮੈਂ ਚੁੱਪ ਹੋ ਜਾਂਦਾ।
ਵੀ ਮੈਂ ਉਹ ਤੋਂ ਬੜੀ ਆ।
ਉਹ ਚ ਕੋਈ ਨਹੀਂ, ਬੜਾ ਛੋਟਾ ਕੋਈ ਨਹੀਂ ਇੱਥੇ। ਹਾਂ।
ਭਰਾ, ਬੜੀ ਆ ਤਾਂ ਮੈਂ 4 ਸਾਲ।
ਕੋਈ ਬੜੀ ਹੋਊਗੀ ਤੂੰ ਆਪਣੇ ਬਾਪੂ ਕਾ ਵਾਸਤੇ ਹੋਊਗੀ, ਸਾਡੇ ਵਾਸਤੇ ਥੋੜੋ ਬੜੀ ਆ।
ਕਿਆ?
ਉਹ ਵੀ ਉਹ ਦੇਖ ਲੈ ਕਿੱਕਣਾ ਝਾਕਦਾ ਉੱਧਰ।
ਕਹਿ, ਮੈਂ ਤੇਰੇ ਤੋਂ ਬੜੀ ਨਹੀਂ?
ਬੜੀ ਹੈ ਭਾਈ, ਬੜੀ।
ਆ ਵਾਹ।
ਤੈਨੂੰ ਤੇ ਖਾ ਲਈ ਆਪਾਂ।
ਕਿਆ ਖਿਲਾਤੀ?
ਮੈਂ ਇੰਨੇ ਚ ਫਲਾਤੀ।
ਬੱਕਰਾ ਵਾ ਇਹ, ਮੈਨੂੰ ਪਤਾ ਇਹਦਾ ਟੋਲੂ ਜੇ ਦਾ।
ਨਾ ਚਾਹੀਦਾ ਵੀ ਇੱਕਣੀ ਆ। ਇਹਨੇ ਟਾਈਮ ਨਾਲ ਉਹ ਬਦਲਤਾ ਨਾ। ਕੋਈ ਨਹੀਂ ਸਾਲਿਆ, ਤੈਨੂੰ ਦੱਸੂਗਾ ਬਾਅਦ ਚ ਫਿਰ ਮੈਂ। ਹੁਣ ਤੂੰ ਕੋਈ ਜੀਜੇ ਉੱਧਰ ਨੂੰ ਜਾਣਾ, ਫਿਰ ਮੈਂ ਕਹੂੰਗਾ ਤੈਨੂੰ ਵੀ ਚੱਲਦੇ ਆ।
ਨਾ ਚੱਲੂਗਾ ਨਾ ਜੀਜੇ, ਮੈਨੂੰ ਕਹੇ ਪੁੱਗਾ, ਮੈਂ ਕਹੂੰਗੀ ਜੀਜੇ ਨੂੰ ਚੱਲ।
ਜੀਜੇ ਨੇ ਤਾਂ ਜਾਣਾ ਹੀ ਜਾਣਾ ਪੈਣਾ।
ਆ ਉਂਗਲੀ ਕਾਹਨੂੰ ਮਰੋੜਦੀ ਆ ਫਿਰ?
ਨਾ, ਜੀਜੇ ਨੇ ਜਾਣਾ ਨਹੀਂ ਹੈਗਾ।
ਹੈਂ? ਜਾਊਂਗਾ ਜੀਜਾ, ਜਾਊਗਾ ਜੀਜਾ, ਜਾਊਂਗਾ ਜੀਜਾ ਕਿੱਥੇ ਰਹਿ ਜੂ ਜੀਜਾ ਤਾਂ ਜਿੱਥੇ ਨੂੰ ਕਹੂਗਾ ਜੀਜਾ।
ਜਿੱਥੇ ਜਾਣਾ ਜਾਣਾ।
ਕੋਈ ਇੱਕ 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 ਸਾਰੇ ਖਾਣਗੇ, ਬਾਕੀ ਰੋਟੀ ਉਹ ਬਣਨੀ ਆ। ਉਹਨੂੰ ਤਿੰਨ ਕੁ ਹੋਰ ਬਣਨੇ ਆ ਤੇ।
ਓ ਯਾਰ ਐ ਨਾ ਕਰ, ਮੈਂ ਤੇਰੇ ਹੱਥ ਦੇ ਪਰੌਂਠੇ ਖਾਣੇ ਤੇ ਪੰਜ ਇਕੱਠੇ ਹੀ।
ਪਰ ਤੇਰੀ ਦੀ ਖਾਣ ਜੋਗਾ ਹੈਗੀ ਆ।
ਪੰਜ ਦਾ, ਉਹ ਪੰਜ ਦਾ
ਉਹਦਾ ਤਾਂ ਉਹ ਖਾ ਕੇ ਰੱਜ ਜਾਣਾ।
ਤੋੜ ਨਾ ਲਈ ਬਿੰਦਰ।
ਤੈਂ ਤੋੜ ਦੇਣਾ, ਉਹ ਨਹੀਂ ਤੋੜਦਾ।
ਨਜ਼ਰ ਲਾਤੀ ਮੈਂ ਪਰੌਂਠਿਆਂ ਨੂੰ।
ਤੂੰ ਖੁਰਚਲੇ ਨਾਲ ਚੱਕਦੀ, ਉਹ ਹੱਥ ਨਾਲ ਲੈ।
ਉਹ ਪੂਰਾ ਪਤਾ ਕਿੰਨੇ 8 ਸਾਲ ਦਾ ਕੋਰਸ ਆ ਤੁਹਾਡਾ ਨਾ ਬਹੁਤਾ। ਹੈਂ?
ਮੈਨੂੰ ਤਾਂ ਟਿਸ਼ੂ ਪੇਪਰ ਦੇ।
Tissue paper.
ਯਾਰ ਤੁਸੀਂ ਕੁਛ ਉਹ ਚਲਾਏ ਨਹੀਂ ਪੱਖਾ ਪੁੱਖਾ, ਐਗਜ਼ੈਸਟ ਫੈਨ ਚਲਾ।
ਲਾਈਟ ਭੱਜੀ ਵੀ ਆ।
ਓਹੋ ਤਾਂ ਹੀ।
ਆ।
ਵਾਹਿਗੁਰੂ ਸਤਨਾਮ ਵਾਹਿਗੁਰੂ। ਅੱਜ ਤਾਂ ਨਾ ਸੁਰਿੰਦਰ ਤਾਂ ਇੱਕ ਤੈਨੂੰ ਤਾਂ ਸੁਰਿੰਦਰ ਨਜ਼ਾਰੇ ਆ ਗਏ, ਹੋਰ ਗੱਲਾਂ ਦੀਆਂ ਗੱਲਾਂ ਨਾ। ਤੇਰੇ ਹੱਥ ਦੀ ਇਹਨੇ ਸਬਜ਼ੀ ਪਸੰਦ ਕਰੀ, ਆਪਣਾ ਜਦੇ ਕਹਤਾ ਇਹ ਜੀ ਤੜਕਾ ਲਾ ਦੋ।
ਲੈ ਜਿਹੜਾ ਕਸਵਿੰਦਰ ਐ ਦੱਸੋ ਕਿ ਮੈਂ ਤਾਂ ਚੁੱਪਚਾਪ ਤੜਕ ਲਈ, ਜਿਹੜੇ ਸਮਾਨ ਤਿਆਰ ਕਰਾਉਂਦਾ ਮੈਨੂੰ ਪਤਾ।
ਜੇ
ਹਾਂ, ਤਿਆਰੀ ਤਾਂ ਮੈਂ ਹੀ ਦਿੰਦੀ ਹਾਂ।
ਕਦੇ ਕਹਿੰਦਾ ਲਸਣ ਘੱਟ ਕੱਟਿਆ, ਕਦੇ ਆਟਾ।
ਉਹ ਨਹੀਂ ਐ ਨਾ ਜੇ ਦੇਖ ਹੁਣ ਜਿਹੜਾ ਤੁਹਾਡਾ ਜਿਸਕਾ ਕੰਮ ਉਸੀ ਕੋ ਸਾਜੇ, ਠੀਕ ਹੈ ਨਾ? ਤੁਹਾਡੇ ਕੰਮ ਜੇ ਅਸੀਂ ਕਰਨੇ ਆ ਤਾਂ ਤੁਹਾਨੂੰ ਮੂਰਲੀ ਉਹ ਤਾਂ ਗਰਾਊਂਡ ਦਾ ਤੁਹਾਨੂੰ ਤਿਆਰ ਕਰਕੇ ਦੇਣਾ ਪੈਣਾ, ਬਾਕੀ ਕੰਮ ਤਾਂ ਅਸੀਂ ਕਰ ਲੈਣਾ ਆਪ। ਗਰਾਊਂਡ ਤਾਂ ਤੁਹਾਨੂੰ ਵੀ ਹਾਂ ਤੁਸੀਂ ਕਹੋ ਵੀ ਆਲੂਆਂ ਦੀ ਸਬਜ਼ੀ ਬਣਾਉਣੀ ਹੈ, ਕੱਟ ਕੇ ਲਸਣ ਪਿਆਜ਼ ਆਲੂ ਸਾਰਾ ਕੁਝ ਦੇ ਦਿਓ। ਹੈਂ, ਉਹ ਤੋਂ ਬਾਅਦ ਤੜਕਾ ਲਾਉਣਾ ਸਾਡੀ ਜ਼ਿੰਮੇਵਾਰੀ ਆ। ਇੱਕ ਗੱਲ ਨੂੰ ਤਾਂ ਹੈਗਾ ਵੀ ਇਹ ਨਹੀਂ ਆਈ ਨਹੀਂ ਲਾਈਟ, ਲਾਈਟ ਆਊਗੀ ਕਿਸੇ ਗੱਲ ਨਾਲ।
ਕੱਪੜੇ ਤਾਂ ਸਾਰੇ ਪੈਂਟ ਪੁੰਟ ਆਟੇ ਨਾਲ ਲਵੇੜ ਲਏ।
ਓਏ ਉਸ ਹਿਸਾਬ ਨਾਲ ਚੱਲਦਾ। ਸੁਰਿੰਦਰ ਗੈਸ ਘਟਾ ਲਾ ਥੋੜ੍ਹਾ ਜਿਹਾ। ਉਹ ਬੱਲੇ ਬੱਲੇ ਬੱਲੇ, ਅੱਜ ਕੱਲ੍ਹ ਤਾਂ ਨਾ ਡੀਜੇ ਸਿਸਟਮ ਟਰੈਕਟਰਾਂ 'ਤੇ ਬਹੁਤ ਬੜੇ ਬੜੇ ਚੱਲਦੇ ਆ, ਪਰ ਹੁਣ ਜਵਾਕ ਅੱਜ ਕੱਲ੍ਹ ਦੇ ਟਰੈਕਟਰਾਂ 'ਚ ਚਲਾਉਂਦੇ ਨਹੀਂ ਹੈਗੇ।
ਮੇਰੇ ਕੋਲ ਸਪੇਸ ਘੱਟ।
ਹਾਂ,
ਜਗ੍ਹਾ ਘੱਟ ਆ ਕਹਿੰਦਾ ਉੱਧਰਲੀ ਸਾਈਡ ਵੇਲਣੇ ਵਾਸਤੇ। ਆਹ ਪਰੌਂਠਾ ਤਾਂ ਜ਼ਿਆਦਾ ਹੀ ਬੜਾ ਬਣਾਤਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਆਟਾ ਨਰਮ ਆ।
ਆਟਾ ਨਰਮ ਹੋ ਗਿਆ ਹੁਣ, ਆਟਾ ਵੀ ਮੈਨੂੰ ਲੱਗਦਾ ਆਪੇ ਗੁੰਨਣਾ ਪਈ ਕਰਨਾ।
ਆਟਾ ਤਾਂ ਮੈਂ ਗੁੰਨਿਆ।
ਤਾਂ ਹੀ ਤਾਂ ਨੁਕਸ ਕੱਢਤਾ। ਜੇ ਹੁਣ ਉਹ ਕਿਧਰੇ ਤਾਂ ਗੱਲ ਪਹੁੰਚਾਉਣੀ ਓ ਆ, ਆਪਣੇ ਪਰ ਗੱਲ ਲੈਣੀ ਨਹੀਂ ਹੈਗੀ।
ਨਹੀਂ, ਆਟਾ ਨਰਮ ਆ ਭਾਜੀ, ਤੁਸੀਂ ਸਮਾਨ ਟਕਾਉਣ ਵਾਲਾ ਆਟਾ ਥੋੜਾ ਹਾਰਡ ਚਾਹੀਦਾ ਹੁੰਦਾ।
ਹਾਂ ਤੂੰ ਕਰੂੰਗਾ ਕੁੰਦਨ ਪਰੌਂਠਾ ਫੇਲ ਮੈਨੂੰ ਲੱਗਦਾ। ਤਾਂ ਕੁੰਦਨ ਪਰੌਂਠੇ ਵਾਲਾ ਸਾਡਾ ਰੋਪੜ ਵਾਲਾ ਫੇਲ ਕਰ ਦੇਣਾ ਜਿਹੜਾ ਹਿਸਾਬ ਕਿਤਾਬ ਲੱਗਦਾ ਮੈਨੂੰ। ਉੱਥੇ ਤਾਂ ਹੁਣ ਆਇਆ ਹੋ ਗਿਆ ਨਾ ਵੀ ਚਲੋ ਵੀ ਪਰੌਂਠੇ ਖਾ ਕੇ ਗਏ, ਅੱਜ ਸਬਜ਼ੀ ਤਾਂ ਤੇਰੀ ਪਾਸ ਕਰਤੀ ਵੀ ਸਬਜ਼ੀ ਦਾ ਜਿਹੜੇ ਰਾਤ ਜਵਾਕ ਆਏ ਤੇ ਸਾਰੇ ਮੁੜ ਮੁੜ ਕੇ ਲੱਤੀ ਉਹਨਾਂ ਨੇ ਵੀ ਸਬਜ਼ੀ ਦੇ ਦਿਓ ਹੋਰ। ਮੈਂ ਆ ਕੇ ਮੈਂ ਵੀ ਫੇਰ ਦੇਖਿਆ ਜਦ ਆਪਾਂ ਉੱਧਰ ਨੂੰ ਗਏ ਤੇ ਨਾ ਇੱਕ ਰਾਮਲੀਲਾ ਵਾਲੀ ਕਹਾਣੀ ਦੱਸਦਾ ਜੀ ਤੁਹਾਨੂੰ। ਰਾਤ ਕਹਿੰਦਾ ਜੀ, ਇਹ ਕਹਿੰਦਾ ਮੈਂ ਵੀ 8 ਸਾਲ ਬਾਅਦ ਆਇਆ, ਕਹਿੰਦਾ ਭਾਜੀ ਵੀ ਰਾਮਲੀਲਾ ਚੱਲਦੀ, ਕਹਿੰਦਾ ਜਦ ਮੈਂ ਉਰੇ ਹੁੰਦਾ ਤਾਂ ਕਹਿੰਦਾ ਰਾਮਲੀਲਾ ਮੈਂ ਅੱਜ ਤੱਕ ਛੱਡੀ ਨਹੀਂ ਹੈਗੀ।
ਮੈਂ ਫਿਰ ਚੱਲ ਭਾਈ ਤੈਨੂੰ ਰਾਮਲੀਲਾ ਦਿਖਾ ਲਿਆਉਂਦਾ। ਮੈਂ ਗੱਡੀ 'ਚ ਬਹਿ ਕੇ ਚੱਲ ਗਏ ਜੀ ਉੱਥੇ। ਇਹਦੇ 2 ਨੰਬਰ ਤੇ ਲੱਗਿਆ ਵੀ ਐਨਕ, ਐਨਕ ਹੋਰੀ ਭੁੱਲ ਗਿਆ ਗਾ, ਰਾਮ ਰਾਈ ਇਹਨੂੰ ਦਿਖੇ ਹੀ ਨਹੀਂ ਹੈਗੇ। ਉੱਥੇ ਤੇ ਕਈ ਮੁੜ ਕੇ ਆਉਣਾ ਪੈ ਗਿਆ ਸਾਨੂੰ।
ਚਲਾ ਚੱਲੂਗੇ।
ਅੱਜ ਚੱਲੂਗੇ।
ਅੱਜ ਤਾਂ ਬਿਕਰਮ ਸਿੰਘ ਆਪਣੇ ਘਰ ਜਾ ਕੇ ਰਾਮਲੀਲਾ ਦੇਖੂਗਾ ਰੋਪੜ। ਬਹੁਤ ਦਿਨ ਸੇਵਾ ਨਿਭਾ ਲਈ ਤੁਹਾਡੀ, ਹੁਣ ਤੁਸੀਂ ਸੇਵਾ ਕਰੋ। ਪਰੌਂਠੇ ਬਣਾਓ ਵਧੀਆ ਵਧੀਆ, ਦਹੀਂ ਨਾਲ ਪਾ ਕੇ ਵਿੱਚ ਲੂਣ ਮਿਰਚ ਕਰਾਰਾ ਜਿਹਾ ਕਰਕੇ।
ਬਣਾਉਂਦਾ ਮੈਂ ਬਣਾਉਂਦਾ।
ਵਾਹਿਗੁਰੂ ਸਤਿਨਾਮ।
ਪਿਆ ਨਾ।
ਨਾ ਹੋਊਗਾ ਸ਼ਾਇਦ।
ਕਿਆ ਚੀਜ਼ ਆ?
ਲੈ ਗਿਆ ਖੀਰੇ।
ਹੋਊਗਾ ਫਿਰ।
ਕੋਈ ਨਹੀਂ, ਖੀਰੇ ਖੂਰੇ ਖੂਰੇ ਹੁਣ ਸਲਾਦਾ ਸਲੂਦਾ ਜਦ ਤੱਕ ਖਾਂਦਾ ਇਹ ਤਾਂ ਰੱਖਣੇ ਪੈਣੇ ਤੈਨੂੰ ਖੀਰੇ ਖੂਰੇ, ਪਿਆਜ਼ ਖੀਰੇ ਹੋ ਗਏ। ਹੁਣ ਤਾਂ ਚੱਲ ਮੂਲੀਆਂ ਵੀ ਚੱਲ ਪਣੀਆਂ, ਮੂਲੀਆਂ ਦੇ ਪਰੌਂਠੇ, ਆਹਾ ਚੱਲੂ ਗੱਲਬਾਤ। ਠੀਕ ਹੈ ਜੀ, ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ ਅਗਲਾ। ਡੈਡੀ, ਆਉਂਦੀ ਖੁਸ਼ਬੂ?
ਹਾਂ।
ਹਾਂ, ਉੱਦਾਂ ਹੀ ਭੁੱਖ ਲੱਗੀ ਜਾਂਦੀ। ਡੈਡੀ ਵੀ ਸਿਰ ਖੁਰਚਦਾ ਰਸੋਈ ਕਿਹਨੂੰ ਨੂੰ ਦੇਖੀ ਜਾਂਦਾ ਹੁਣ ਤਾਂ।
ਭੁੱਖ ਲੱਗਦੀ ਆ।
ਹੈਂ?
ਉਹ ਸੱਚ ਤੇਲ ਗਰਮ ਆ ਲੱਗਦਾ।
ਹਾਂ, ਤੇਲ ਗਰਮ ਆ ਉਹ। ਚੱਲ ਆਪਾਂ ਨੂੰ ਥੋੜ੍ਹਾ ਜਿਹਾ ਮਤਲਬ 2 ਜਾਂ 4 ਦਿਨ ਥੋੜ੍ਹਾ ਜਿਹਾ ਕਰੂਗਾ, ਉਹਦੇ ਬਾਅਦ ਉਹੋ ਜਿਹੀ ਹੋ ਜਾਂਦਾ ਫਿਰ ਬੰਦਾ।
ਇਹ ਸੰਦੀਪ ਲੱਸੀ ਉਹ ਲੈ ਆ, ਠੰਡ ਹੋ ਜੂ।
ਹਾਂ, ਉਹਨੂੰ ਭੇਜ ਦੇ ਲੱਸੀ ਲੈਣ ਉੱਧਰ ਆ ਜੀ ਚਾਚੇ ਦੇ ਤੇ ਆਪਣੇ ਦੇ। ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ। ਕੌਣ ਬੋਲਦਾ ਤਾਰ ਪਰ ਬੈਠਾ? ਹੋਰ ਕੋਈ ਸਾਕ ਸੰਬੰਧੀ ਆਊ, ਪਰ ਮੂੰਹ ਸਾਡੇ ਕਿਨੂੰ ਨੂੰ ਪਿੱਠ ਕਰੀ ਵੀ ਇਹਨੇ।
ਹੈਂ? ਕੌਣ ਹੈ?
ਹਾਂ।
ਇਹ ਨਹੀਂ ਆਉਂਦਾ ਆਪਣੇ ਰਿਸ਼ਤੇ ਕੋਈ।
ਆਪਣੇ ਨਹੀਂ ਆਉਂਦਾ ਹਨਾ, ਆਪਣੇ ਤੌਰ ਤੇ ਜਾਊਂਗਾ ਵਿੱਕੀ ਹੁਣ। ਆਉਂਦਾ ਨਹੀਂ ਹੈਗਾ, ਪਿੱਠ ਕਰਕੇ ਬੋਲਣ ਲੱਗਿਆ। ਉਹ ਵੀ ਕਹਿੰਦਾ ਵੀ ਇਹ ਜਾਂਦਾ ਹੀ ਨਹੀਂ ਹੈਗਾ, ਇਹ ਤਾਂ ਸਹੁਰੇ ਘਰ ਜਵਾਈ।
ਰਿਸ਼ਤੇਦਾਰ ਤਾਂ ਪਹਿਲਾਂ ਨਹੀਂ ਕੋਈ ਆਉਂਦਾ।
ਨਾ, ਸਹੁਰੇ ਘਰ ਜਵਾਈ ਕੁੱਤਾ ਬਣ ਕੇ ਬੈਠਾ, ਹੁਣ ਵੀ ਇਹਨੂੰ ਜਾਣੀ ਪੈਣਾ ਪਿੱਠ ਕਰਕੇ।
ਪੈਂਦੀਆਂ ਜ਼ਮਾਨਾ ਉਹ ਨਹੀਂ ਹੈਗੇ ਹੁਣ, ਉਹ ਜ਼ਮਾਨੇ ਗਏ, ਉਹ ਨਹੀਂ ਹੈਗੇ ਹੁਣ।
ਚਲੋ ਠੀਕ ਹੈ ਜੀ।
ਜਿੱਥੇ ਦਿਲ ਮਿਲਦਾ ਬੰਦਾ ਉੱਥੇ ਰਹਿ ਸਕਦਾ।
ਹਾਂ, ਇਹ ਹੈ, ਇਹ ਲੱਖ ਰੁਪਏ ਦੀ ਗੱਲ ਆ।
ਹਾਂ।
ਇਹ ਦਿਲ ਮਿਲਿਆ ਦੇ ਮੇਲੇ, ਕੌਣ ਗੁਰੂ ਕੌਣ ਚੇਲੇ। ਠੀਕ ਹੈ।
ਭੈਣ ਦੇ ਘਰ ਭਾਈ ਤੋਂ ਮੈਂ ਤਿੰਨ ਤਿੰਨ ਮਹੀਨੇ ਰਹਿੰਦਾ ਰਿਹਾ।
ਸਮਾਂ ਤਾਂ ਜਿੱਥੇ ਰਿਕੁਆਇਰਮੈਂਟ ਹੁੰਦੀ ਡੈਡੀ ਉੱਥੇ ਹੀ ਰਹਿ ਹੁੰਦਾ।
ਸਮੇਂ ਦੀ ਹਾਂ, ਉੱਥੇ ਮੇਰਾ ਜੀ ਲੱਗਦਾ ਸਮੈਲਪੁਰ।
ਹਾਂ।
ਇਕੱਠੇ ਹੁੰਦੇ, ਉਹਦਾ ਇੱਕ ਦਿਓਰ ਤਾਂ, ਇੱਕ ਉਹਦੀ ਭੂਆ ਦਾ ਮੁੰਡਾ, ਇਹਦਾ ਤਿੰਨ ਜਣੇ ਹੁੰਦੇ ਸੀ।
ਹਾਂ। ਹਾਂ।